ਕਿ ਆਰਟਿਕਾ ਗੱਡੀ ਦਾ ਹਾਦਸਾਗ੍ਰਸਤ ਹੋਈ ਹੈ ਬਹੁਤ ਬੁਰੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਜੀ ਕਿ ਇਹ ਖੜੇ ਟਰੱਕ ਦੇ ਵਿੱਚ ਗੱਡੀ ਲੱਗੀ ਹੈ ਜੀ। ਗੱਡੀ ਬਿਲਕੁਲ ਖਤਮ ਹੋ ਚੁੱਕੀ ਹੈ ਜੀ, ਜੋ ਕਿ ਇੱਕ ਟੂਰਿਸਟ ਗੱਡੀ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਜੀ ਮਿੱਸੇਵਾਲ ਤੋਂ, ਤੁਸੀਂ ਦੇਖ ਸਕਦੇ ਹੋ ਜੀ। ਹੋਇਆ ਜੀ ਸ਼੍ਰੀ ਕੀਰਤਪੁਰ ਸਾਹਿਬ ਤੋਂ, ਤੁਹਾਨੂੰ ਲਾਈਵ ਤਸਵੀਰਾਂ ਸ਼੍ਰੀ ਕੀਰਤਪੁਰ ਸਾਹਿਬ ਤੋਂ ਦਿਖਾ ਰਹੇ ਆ ਜੀ, ਜੋ ਕਿ ਇੱਕ ਐਕਸੀਡੈਂਟ ਹੋਇਆ ਹੈ ਜੀ ਆਰਟਿਕਾ ਗੱਡੀ ਦਾ ਤੇ ਇੱਕ ਇਹ ਟਰੱਕ ਬਿਲਕੁਲ ਖੜਿਆ ਹੋਇਆ ਤਾ ਜੀ। ਖੜੇ ਹੋਏ ਟਰੱਕ ਵਿੱਚ ਇਹ ਗੱਡੀ ਲੱਗੀ ਹੈ ਜੀ। ਲਾਈਵ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਮਿੱਸੇਵਾਲ ਤੋਂ ਦਿਖਾ ਰਹੇ ਆ ਜੀ। ਜੀ ਲਾਈਵ ਹੋਇਆ ਜੀ ਮਿੱਸੇਵਾਲ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਜੀ ਮਿੱਸੇਵਾਲ ਤੋਂ, ਜੋ ਕਿ ਇੱਕ ਆਰਟਿਕਾ ਗੱਡੀ ਅ, ਸ਼- ਇੱਕ ਖੜੇ ਟਰੱਕ ਦੇ ਪਿੱਛੇ ਵੱਜੀ ਹੈ ਜੀ। ਬਿਲਕੁਲ ਤੁਹਾਨੂੰ ਇਹ ਲਾਈਵ ਤਸਵੀਰਾਂ ਦਿਖਾ ਰਹੇ ਜੀ ਮਿੱਸੇਵਾਲ ਤੋਂ। ਮਿੱਸੇਵਾਲ ਦੀਆਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜੀ, ਜੋ ਕਿ ਇੱਕ ਆਰਟਿਕਾ ਗੱਡੀ ਖੜੀ ਗੱਡੀ ਦੇ ਵਿੱਚ ਟਕਰਾਈ ਹੈ ਜੀ ਤੇ ਹਾਦਸਾ ਬਹੁਤ ਖਤਰਨਾਕ ਹੈ ਜੀ।